ਸਰ, ਤੁਸੀਂ ਪਿਛਲੇ ਦਿਨੀ ਪਨੀਰ ਦੇ ਸੈਂਪਲ ਅਤੇ ਹੋਰ ਕਈ ਚੀਜ਼ਾਂ ਦੇ ਸੈਂਪਲ ਲਏ ਸੀ, ਉਹਦੀ ਰਿਪੋਰਟ ਆਉਣ ਦਾ ਮਾਮਲਾ ਸਾਹਮਣੇ ਆਇਆ, ਕੀ ਮਸਲਾ ਸਰ ਪੂਰਾ ਜੀ?
ਹਾਂਜੀ, ਜਿਵੇਂ ਕਿ ਅ, ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਜੋ ਇਹ ਇੱਕ ਸ਼ੱਕ ਦੇ ਆਧਾਰ ਤੇ ਅ, ਅ, ਪਨੀਰ, ਅ, ਦਹੀਂ ਤੇ ਮੱਖਣ ਦੀ ਗੱਡੀ ਅਸੀਂ ਇੱਕ ਰਾਉਂਡ ਅਪ ਕੀਤੀ ਸੀ ਸ- ਸਿਹਤ ਵਿਭਾਗ ਦੀ ਟੀਮ ਦੇ ਨਾਲ, ਜਿਸ ਦੀ ਸੈਂਪਲਿੰਗ ਕਰਾਈ ਗਈ ਸੀ, ਜੋ ਅੱਜ ਸਾਨੂੰ ਡਿਸਟ੍ਰਿਕਟ ਫੂਡ ਸੇਫਟੀ ਅਫਸਰ ਵੱਲੋਂ ਉਹਦੀ ਰਿਪੋਰਟ ਸਾਨੂੰ ਮੌਸੂਲ ਹੋਈ ਸੀ, ਜੋ ਰਿਪੋਰਟ ਮੁਤਾਬਕ ਇਹ ਸੈਂਪਲ ਫੇਲ ਹੋ ਚੁੱਕੇ ਨੇ ਤੇ ਜਿਸ ਦੇ ਤਹਿਤ ਅਸੀਂ ਇਹ ਡਿਸਟ੍ਰਿਕਟ ਫੂਡ ਸੇਫਟੀ ਅਫਸਰ ਨੂੰ ਨਾਲ ਲੈ ਕੇ ਉਹ ਜਿਹੜਾ ਅ, ਪਨੀਰ ਸੀ, ਚਾਰ ਕੁਇੰਟਲ ਪਨੀਰ, ਦਸ ਕਿਲੋ ਦਹੀਂ ਤੇ ਪੰਜ ਕਿਲੋ ਮੱਖਣ ਸੀ, ਉਹਨੂੰ ਅਸੀਂ ਉਹਨਾਂ ਦੀ ਟੀਮ ਦੀ ਹਾਜ਼ਰੀ ਦੇ ਵਿੱਚ ਡਿਸਟਰੋਏ ਕੀਤਾ ਗਿਆ ਤੇ ਉਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਹੁਣ ਐਫ ਆਈ ਆਰ ਰਜਿਸਟਰ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਸਰ, ਅਜਿਹੇ ਜਿਹੜੇ ਅਨਸਰ ਨੇ ਉਹ ਲੋਕਾਂ ਨੂੰ ਇੱਕ ਤਰ੍ਹਾਂ ਦਾ ਜ਼ਹਿਰ ਵੰਡ ਰਹੇ ਨੇ ਸਰ ਖਾਣ ਪੀਣ ਦੀਆਂ ਚੀਜ਼ਾਂ ਵਾਸਤੇ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਅ, ਮੈਂ ਇਹੀ ਕਹਿਣਾ ਚਾਹੁੰਦਾ ਵੀ ਸਿਹਤ ਵਿਭਾਗ ਦੀ ਟੀਮ ਨੂੰ ਅਸੀਂ ਨਾਲ ਹੁਣ ਰੈਗੂਲਰ ਤਾਲਮੇਲ ਕਰਕੇ ਜੋ ਵੀ ਸਾਨੂੰ ਸ਼ੱਕ ਦੇ ਬੁਨਿਆਦ ਤੇ ਲੱਗਣਗੇ, ਇਹ ਇਹਨਾਂ ਦੀ ਰੈਗੂਲਰ ਸੈਂਪਲਿੰਗ ਕਰਾਈ ਜਾਊਗੀ ਤੇ ਮੈਂ ਡਿਸਟ੍ਰਿਕਟ ਫੂਡ ਸੇਫਟੀ ਅਫਸਰ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਆਪਣੇ ਲੈਵਲ ਤੇ ਵੀ ਇਹ ਰੂਟੀਨ 'ਚ ਇਹ ਆਪਦੀ ਇੱਕ ਮੁਹਿੰਮ ਚਲਾਉਣ, ਤਾਂ ਜੋ ਲੋਕਾਂ ਨੂੰ ਇਸ ਜਿਹੜੀਆਂ ਅ, ਮਾ- ਮਾੜੀਆਂ ਚੀਜ਼ਾਂ ਖਾਣ ਨੂੰ ਮਿਲ ਰਹੀਆਂ ਨੇ, ਉਹਨਾਂ ਤੋਂ ਰਾਹਤ ਮਿਲੇ।
ਫਰਮ ਕਿਹੜੀ ਸੀ ਇਹ?
ਇਹ ਫਰਮ ਸੀਗੀ ਜੀ ਸਿੰਗਲਾ ਮਿਲਕ ਸੈਂਟਰ ਦਿੜਬਾ ਜੀ।
ਕੀ ਪ- ਲੱਗੇ ਕਾਰਵਾਈ ਕੀ ਕਰੀ ਗਈ ਜੀ?
ਧਾਰਾਵਾਂ ਸਰ ਕਿਹੜੀਆਂ ਲੱਗੀਆਂ?
ਤੇ ਅੰਡਰ ਸੈਕਸ਼ਨ ਦੋ ਸੌ ਬਹੱਤਰ ਤਹਿਤ ਆਈਪੀਸੀ ਜੀ, ਤੇ ਬਾਕੀ ਜੋ ਵੀ ਹੋਰ ਰਿਪੋਰਟ ਮੁਤਾਬਕ ਬਣਦੀਆਂ ਨੇ ਡਿਸਟ੍ਰਿਕਟ ਫੂਡ ਸੇਫਟੀ ਐਕਟ, ਉਹ ਆਪਦੀ ਵੱਖਰੀ ਕਾਰਵਾਈ ਅਮਲ 'ਚ ਲਿਆ ਰਹੇ ਨੇ।
ਸਰ, ਕਿਹੜੇ ਕਿਹੜੇ ਬੰਦਿਆਂ ਨੇ ਕਾਰਵਾਈ ਕੀਤੀ ਹੈ?
ਇਹ ਜੋ ਓਨਰ ਆ ਜੀ ਇਹਦਾ ਅ, ਮਨਦੀਪ ਕੁਮਾਰ ਆ ਜੀ, ਸਾਨੂੰ ਮੰਗਤ ਰਾਏ, ਤੇ ਅ, ਨਾਲ ਦੂਸ- ਅ, ਸਲੀਮ ਖਾਨ ਆ ਜੀ ਇੱਕ ਦੋਸ਼ੀ ਨਾਲ।
ਸਰ, ਜਦੋਂ ਉੱਥੇ ਫੈਕਟਰੀ ਸੀਲ ਕੀਤੀ ਹੈ ਉਹਨਾਂ ਦੀ, ਉਦੋਂ ਕੋਈ ਰਿਕਵਰੀ ਵਗੈਰਾ ਉੱਥੋਂ ਕੁਛ ਹੋਰ ਹੋਈ ਹੈ ਜੀ?
ਇਹ ਕਿੱਥੇ ਨੇ ਬਾਹਰ ਨੇ?
ਉਹ ਉਹਨਾਂ ਨੇ ਸੈਂਪਲਿੰਗ ਅੱਜ ਵੀ ਦੁਬਾਰਾ ਵੀ ਕੀਤੀ ਆ ਉੱਥੋਂ ਦਿੜਬੇ ਤੋਂ ਡਿਸਟ੍ਰਿਕਟ ਫੂਡ ਸੇਫਟੀ ਅਫਸਰ ਨੇ, ਤੇ ਉਹਨਾਂ ਨੇ ਸੈਂਪਲ ਲੈ ਕੇ ਉੱਥੇ ਬਕਾਇਦਾ ਉੱਥੇ ਵੀ ਅੱਜ ਸੀਲਾਂ ਲਾਈਆਂ ਨੇ। ਉਹ ਉਹਦੇ ਲੈਵਲ ਤੇ ਉੱਥੇ ਡਿਸਟ੍ਰਿਕਟ ਫੂਡ ਜਿਹੜੇ ਸੇਫਟੀ ਵਾਲੇ ਅਫ- ਅਫਸਰ ਨੇ, ਇਹ ਆਪਦੀ ਕਾਰਵਾਈ ਕਰ ਰਹੇ ਨੇ।
ਕੀ ਸਰ, ਪਤਾ ਲੱਗਾ ਕਿੱਥੇ ਕਿੱਥੇ ਸਪਲਾਈ ਕਰਦੇ ਨੇ?
ਤੇ ਸਰ, ਸਾਰੇ ਸੈਂਪਲ ਫੇਲ ਆਏ ਨੇ ਜੀ?
ਜੀ।
ਕਿੱਥੇ ਕਿੱਥੇ ਸਪਲਾਈ ਕਰਦੇ ਨੇ, ਪਤਾ ਲੱਗਾ?
ਇਹ ਜਦੋਂ ਦੋਸ਼ੀ ਨੂੰ ਹੁਣ ਆਪਾਂ ਅਸੀਂ ਮੁਕੱਦਮਾ ਦਰਜ ਕਰਕੇ ਅਰੈਸਟ ਕਰਾਂਗੇ, ਦੌਰਾਨੇ ਇਨਵੈਸਟੀਗੇਸ਼ਨ ਉਹਦੇ ਤੋਂ ਪੁੱਛਗਿੱਛ ਕੀਤੀ ਜਾਊਗੀ ਇਹ ਸਪਲਾਈ ਕਿੱਥੇ ਕਿੱਥੇ ਕਰਦੇ ਆ।
ਇੱਕ ਸੀਐਮ ਸਿਟੀ 'ਚ ਸਰ ਅਜਿਹਾ ਕ- ਕਾਰਨਾਮਾ ਚੱਲ ਰਿਹਾ ਸੀ, ਲੋਕਾਂ ਨੂੰ ਜ਼ਹਿਰ ਵੰਡ ਰਹੇ ਸੀ, ਤੇ ਹੋਰ ਇਹ ਅਪਲਾਈ ਕਰਨ ਨੂੰ ਕੀ ਕਹਿਣਾ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਜੇ ਕਿਤੇ ਵੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਇਹੋ ਜਿਹੀ ਤੁਹਾਨੂੰ ਲੱਗਦਾ ਵੀ ਇੱਥੇ ਮਾੜੇ ਤਰੀਕੇ ਨਾਲ ਕੋਈ ਮਠਿਆਈ ਜਾਂ ਕੋਈ ਖੋਆ ਜਾਂ ਪਨੀਰ ਇਹੋ ਜਿਹਾ ਤਿਆਰ ਹੁੰਦਾ, ਤਾਂ ਸਾਡੇ ਨੋਟਿਸ ਦੇ ਵਿੱਚ ਜ਼ਰੂਰ ਲਿਆਓ ਜਾਂ ਸ- ਸਿਹਤ ਵਿਭਾਗ ਦੇ ਡਿਸਟ੍ਰਿਕਟ ਫੂਡ ਸੇਫਟੀ ਅਫਸਰ ਦੇ ਧਿਆਨ 'ਚ ਲਿਆਓ, ਤਾਂ ਜੋ ਇਹਨਾਂ ਦੀ ਸੈਂਪਲਿੰਗ ਕਰਾ ਕੇ ਇਹਨਾਂ ਦੇ ਖਿਲਾਫ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਸੈਂਪਲ ਸਾਰੇ ਪ੍ਰੋਡਕਟਾਂ ਦੇ ਫੇਲ ਆਏ ਨੇ ਜਾਂ ਕੋਈ ਪਨੀਰ ਜਾਂ ਕੋਈ ਸਪੈਸ਼ਲ ਚੀਜ਼ ਦੇ?
ਪਨੀਰ ਦਾ ਜ਼ਿਆਦਾ ਫੇਲ ਆ, ਬਾਕੀ ਲੋ ਸਟੈਂਡਰਡ ਹੈ।